ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਰਵਨੀਤ ਸਿੰਘ ਬਿੱਟੂ ਜਿੰਦਾਬਾਦ, ਰਵਨੀਤ ਸਿੰਘ ਬਿੱਟੂ ਜਿੰਦਾਬਾਦ, ਜਿੰਦਾਬਾਦ।
ਸਰਦਾਰ ਰਵਨੀਤ ਸਿੰਘ ਬਿੱਟੂ
ਜਿੰਦਾਬਾਦ।
भारत माता की भारत माता की वंदे वंदे भारतीय जनता पार्टी भारतीय जनता पार्टी
ਜੈ। ਜੈ। ਮਾਤਰਮ। ਮਾਤਰਮ। ਜਿੰਦਾਬਾਦ। ਜਿੰਦਾਬਾਦ।
माता की।
ਸਾਹਮਣੇ ਖੜੀ ਹੋ ਜੀ, ਬਿੱਟੂ ਜੀ ਸਾਹਮਣੇ ਖੜੀ ਹੋ ਜੀ। ਭਾਈ ਮੜਾ ਜੀ ਖੜ ਜਾਓ ਸਾਰੇ। ਉਹ ਤਾਂ ਕਹਿਣਾ ਮਾਰੋ ਯਾਰ। ਐਨੀ ਲਿਆਓ ਲਿਆਓ, ਮਾਈਕ ਲਿਆਓ। ਬਿੱਟੂ ਜੀ, ਅੱਜ ਲੁਧਿਆਣਾ ਸਵਾਗਤ ਕੀਤਾ ਜਾ ਰਿਹਾ ਤੁਹਾਡਾ।
ਮੰਚ ਤੇ ਵਿਰਾਜਮਾਨ ਬਹੁਤ ਸਤਿਕਾਰਯੋਗ ਜੀਵਨ ਗੁਪਤਾ ਜੀ, ਪ੍ਰਵੀਨ ਬਾਂਸਲ ਜੀ, ਸਹਿਗਲ ਸਾਹਿਬ, ਸਾਨੀ ਸਾਰੇ ਨੇ, ਮੱਲੀ ਸਾਹਿਬ, ਬੋਲੀਏ ਰਮੇਸ਼ ਸ਼ਰਮਾ ਜੀ ਸਾਹਿਬ, ਸੱਜਣ ਕਪਲਾ ਜੀ ਬੈਠੇ ਨੇ, ਮਹਾਜਨ ਸਾਹਿਬ, ਸਭ ਨੂੰ।
ਗੱਲ ਇਸ ਕਰਕੇ ਤੁਹਾਡੇ ਨਾਲ ਖੁੱਲੇ ਮਨ ਦੇ ਨਾਲ ਕਰ ਰਹੇ ਹਾਂ ਕਿ ਮੈਂ ਦੇਖ ਰਿਹਾ ਕਿ ਸ਼ਹਿਰ ਦੀਆਂ ਬਹੁਤ ਅੱਛੀਆਂ ਸ਼ਖਸੀਅਤਾਂ ਅਸਰ ਹੁੰਦਾ ਹੈ। ਪਾਰਟੀ ਦਾ ਕਾਰਜਕਰਤਾ ਵੀ ਇੱਥੇ ਬੈਠਾ ਹੈ, ਪਰ ਮੇਰਾ
ਥੋੜੀ ਕਮੀ ਰਹਿ ਗਈ। ਦੂਸਰਾ, ਮੰਚ 'ਤੇ ਬੈਠੇ ਸਾਡੇ ਵਰਿਸ਼ਠ
ਖਾਸ ਕਰਕੇ ਮੁਕੇਸ਼ ਸਾਹਨੀ ਜੀ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਬਲਵਿੰਦਰ ਜੀ, ਗੁਰਵਿੰਦਰ ਸਿੰਘ ਜੀ ਵਿੱਕੀ, ਮੁਕੇ- ਸ੍ਰੀ ਧੀਮਾਨ ਜੀ, ਧੰਨਵਾਦ ਧੀਮਾਨ ਸਾਹਿਬ। ਮਹਾਮੰਤਰੀ ਨਰਿੰਦਰ ਮੱਲੀ ਜੀ, ਡਾਕਟਰ ਕਨਕਾ ਜਿੰਦਲ ਜੀ, ਰਮੇਸ਼ ਸ਼ਰਮਾ ਜੀ, ਸ੍ਰੀ ਔਰ ਸ- ਸ- ਜਿਸ ਹਾਲ ਦੇ ਵਿੱਚ, ਸਵਾਮੀ ਵਿਵੇਕਾਨੰਦ ਹਾਲ ਦੇ ਵਿੱਚ ਆਪਾਂ ਇਹ ਪ੍ਰੋਗਰਾਮ ਕਰਦੇ ਹਾਂ, ਬੀਸੀਐਮ ਆਰੀਆ ਮਾਡਲ ਸਕੂਲ, ਆਰੀਆ ਸਮਾਜ।
ਜਿੱਥੇ ਬੀਜੇਪੀ, ਕਾਂਗਰਸ, ਅਕਾਲੀ ਦਲ, ਆਮ ਆਦਮੀ ਜਿੱਥੇ ਅਸੀਂ ਬਰਾਬਰ ਲੜ ਰਹੇ ਸੀ, ਉੱਥੇ ਜੇ ਵੋਟਾਂ ਦੀ ਗਿਣਤੀ ਦੇਖੀਏ ਤਾਂ ਅਸੀਂ ਸ਼ਹਿਰ ਸਾਰੇ ਦੇ ਵਿੱਚ ਛੇ ਸੀਟਾਂ ਦੇ ਵਿੱਚ ਮਿਲਾ ਕੇ ਜੇ ਦੇਖੀਏ, ਬੜੀ ਵੱਡੀ ਗਿਣਤੀ 'ਚ ਸਾਡੀ ਜਿੱਤ ਹੋਈ ਹੈ। ਬੀਜੇਪੀ ਆ, ਤੁਹਾਨੂੰ ਇਲੈਕਸ਼ਨਾਂ 'ਚ ਵੀ ਇਹੀ ਕਹਿੰਦੇ ਸੀ ਵੀ ਨੰਬਰ ਇੱਕ ਜਿਹੜੀ ਪਾਰਟੀ ਦੀ ਲਹਿਰ ਆ, ਉਹ ਗੱਲ ਸੱਚ ਹੋਈ। ਅਸੀਂ ਬੀਜੇਪੀ 'ਚ ਬਹੁਤ ਵੱਡੀਆਂ ਜਿਹੜਾ ਮਾਰਕਾ ਮਾਰਿਆ ਤੇ ਤੁਸੀਂ ਦੇਖ ਰਹੇ ਹੋ ਵੀ ਪੰਜਾਹ ਪੰਜਾਹ ਹਜ਼ਾਰ ਤੋਂ ਉੱਤੇ ਵੋਟਾਂ ਜਿਹੜੀਆਂ ਸਾਨੂੰ ਹਲਕਿਆਂ 'ਚ ਪਈਆਂ। ਤੇ ਜਿੱਥੇ ਆਪਾਂ ਹੁਣ ਵੀ ਖੜੇ ਆ, ਇੱਥੇ ਦੇ ਵੀ ਸਾਰੇ ਬੂਥ ਆ ਜਿਹੜੇ ਬੀਜੇਪੀ ਜਿੱਤੀ। ਤੇ ਬਹੁਤ ਵੱਡਾ ਸ਼ਹਿਰ ਵਾਲਿਆਂ ਦਾ ਬਹੁਤ ਵੱਡਾ ਧੰਨਵਾਦ ਉਹਨਾਂ ਦਾ, ਸਦਾ ਹੀ ਮੈਂ ਸਮਝਦਾ ਉਹਨਾਂ ਦੇ ਚਰਨਾਂ ਦੀ ਧੂੜ ਰਵਾਂਗੇ। ਸਾਡੇ ਜ਼ਿਲ੍ਹਾ ਦੇ ਪ੍ਰਧਾਨ ਸਾਡੇ ਬਹੁਤ ਹੀ ਸਤਿਕਾਰਯੋਗ ਰਜੇਸ਼ ਧੀਮਾਨ ਸਾਹਿਬ, ਰਜਨੀਸ਼ ਧੀਮਾਨ ਸਾਹਿਬ, ਜਿਨ੍ਹਾਂ ਨੇ ਸਿਰ ਤੋੜ ਮਿਹਨਤ ਟੀਮ ਨਾਲ ਕੀਤੀ, ਉਹਨਾਂ ਦੇ ਡਿਸਟ੍ਰਿਕਟ ਦੀ ਸਾਰੀ ਟੀਮ, ਸਾਡੇ ਡਾਕਟਰ ਸਾਹਿਬ ਹੋਣੀ, ਮੱਲੀ ਸਾਹਿਬ, ਲੱਕੀ ਜੀ ਸਾਰੇ ਖੜੇ ਆ। ਉਦੋਂ ਬਾਅਦ ਸਾਡੇ ਮੰਡਲ ਪ੍ਰਧਾਨ ਨੇ ਉਹ ਖੜੇ ਨੇ, ਮੰਡਲ ਦੀ ਟੀਮ ਖੜੀ ਆ, ਸੁੱਧਵੱਧ ਸਾਨੀ ਸਾਹਿਬ ਹੋਣੀ ਖੜੇ ਆ, ਸ਼ਕਤੀ ਕੇਂਦਰ ਸਾਡੇ ਖੜੇ ਆ, ਸਾਡੇ ਬੂਥ ਕਮੇਟੀਆਂ। ਮਤਲਬ ਇੰਨਾ ਤਾਕਤ ਲਾ ਕੇ ਇੰਨੀ ਗਰਮੀ 'ਚ ਕੰਮ ਕੀਤਾ, ਕੋਈ ਨੇੜੇ ਤੇੜੇ ਵੀ ਦੇਖ ਲਓ ਕੋਈ ਪਾਰਟੀ ਆ ਜਿਹੜੀ ਉਹ ਖੜ ਨਹੀਂ ਸਕੀ। ਇਹ ਰਿਜ਼ਲਟ ਆ। ਹਾਂ, ਜਿੱਥੇ ਪਿੰਡਾਂ ਦੀ ਗੱਲ ਕਰਾਂ, ਜਿਹੜੇ ਰੂਰਲ ਸੀ, ਉੱਥੇ ਕੋਈ ਮਨਸੂਬਾ ਬਣਾ ਕੇ ਸਾਡਾ ਨਾ ਇਸ਼ਤਿਹਾਰ ਲੱਗਣ ਦਿੱਤਾ, ਨਾ ਬੈਨਰ ਲੱਗਣ ਦਿੱਤਾ, ਨਾ ਸਾਡਾ ਕੋਈ ਬੂਥ ਲੱਗਣ ਦਿੱਤਾ, ਵੋਟ ਤਾਂ ਪੈਣੀ ਕਿੱਥੋਂ ਸੀ। ਇਸ ਕਰਕੇ ਉਹ ਸਾਡਾ ਲੈਵਲ ਪਲੇਇੰਗ ਫੀਲਡ ਸਾਡੇ ਨਾਲ ਲਈ ਨਹੀਂ ਮਿਲਿਆ। ਤੇ ਉੱਥੇ ਜਦੋਂ ਅਸੀਂ ਪ੍ਰਚਾਰ ਕਰਨ ਹੀ ਨਹੀਂ ਗਏ, ਬੂਥ ਨਹੀਂ, ਉੱਥੇ ਦੂਜੀਆਂ ਪਾਰਟੀਆਂ ਨੂੰ ਜਿਹੜੀ ਆ ਉਹ ਕਰਕੇ ਮਦਦ ਮਿਲ ਗਈ।
ਬਿੱਟੂ ਜੀ, ਲਗਾਤਾਰ ਦੇਖਦੇ ਕਿ ਟੋਲ ਪਲਾਜ਼ਾ ਦੇ ਉੱਤੇ ਇਸ ਸਮੇਂ ਕਿਸਾਨ ਦੁਬਾਰਾ ਬੈਠੇ ਨੇ ਔਰ ਟੋਲ ਪਲਾਜ਼ਾ ਦੇ ਲਗਾਤਾਰ ਰੇਟ ਵੱਧਦੇ ਜਾ ਰਹੇ ਨੇ ਔਰ ਉਹਨਾਂ ਨੂੰ ਲੈ ਕੇ ਲਗਾਤਾਰ ਉਹ ਸੰਘਰਸ਼ ਵੀ ਛੇੜਦੇ ਪਏ ਨੇ।
ਨਹੀਂ, ਇਹ ਬਿਲਕੁਲ ਇਹ ਬੜਾ ਵੱਡੀ ਜ਼ਿੰਮੇਵਾਰੀ ਆ ਜਿਹੜੀ ਸੈਂਟ ਸੈਂਟ ਨਹੀਂ ਇਹਦੀ ਆਪਣੀ ਭਗਵੰਤ ਮਾਨ ਸਾਹਿਬ ਦੀ।
ਮਿਆਦ ਵੀ ਪੂਰੀ ਹੋ ਗਈ ਉਹਦੀ।
ਬਾਕੀ ਜਗ੍ਹਾ ਟੋਲ ਬੰਦ ਕਰਾਉਂਦੇ ਫਿਰਦੇ ਆ ਤੇ ਜਿਹੜਾ ਸਭ ਤੋਂ ਮਹਿੰਗਾ ਟੋਲ ਆ, ਇਹਦੇ ਬਾਰੇ ਕਿਉਂ ਨਹੀਂ ਸੋਚਦੇ ਉਹ ਬਈ ਆ ਕੇ ਗੱਲ ਕਰਨ? ਪਹਿਲਾਂ ਇਹਦਾ ਐਲਾਨ ਕੀਤਾ ਸੀ ਉਹਨਾਂ ਨੇ, ਤੁਹਾਨੂੰ ਯਾਦ ਆ ਵੀ ਕੁਝ ਮਹੀਨਿਆਂ 'ਚ ਹੀ ਮੈਂ ਜਿਹੜਾ ਉਹ ਲਾਡੋਵਾਲ ਟੋਲ ਬੰਦ ਕਰੂੰਗਾ, ਇਹ ਤਾਂ ਔਨ ਸਾਰੇ ਤੁਹਾਡੇ ਰਿਕਾਰਡ ਤੇ ਸੀ। ਤੇ ਹੁਣ ਜਿਹੜੇ ਉਰੇ ਜਿਨ੍ਹਾਂ ਦੀ ਗਵਰਨਮੈਂਟ ਆ ਤੇ ਜਿਹੜੇ ਨੁਮਾਇੰਦੇ ਉਰੇ ਐਮਪੀ ਬਣੇ ਨੇ, ਉਹਨਾਂ ਨੂੰ ਜ਼ਰੂਰ ਇਹ ਲੋਕਾਂ ਦੀ ਸਮੱਸਿਆ ਬਾਰੇ ਜ਼ਰੂਰ ਸੋਚਣਾ ਚਾਹੀਦਾ, ਦੇਖਣਾ ਚਾਹੀਦਾ ਇਹ ਸਭ ਤੋਂ ਮਹਿੰਗਾ ਟੋਲ ਕਿਉਂ ਆ, ਇਹਦੇ ਕਾਰਨ ਕੀ ਆ, ਤੇ ਜੇ ਇਹਦੇ ਟੋਲ 'ਚ ਕੋਈ ਜ਼ਿਆਦਾ ਮਹਿੰਗੇ ਵੀ ਹੈ, ਉਹਦਾ ਪੈਸਾ ਹੈ ਜਿਹੜਾ ਉਹ ਸੂਬਾ ਸਰਕਾਰ ਭਰ ਦੇਵੇ ਤੇ ਲੋਕਾਂ ਨੂੰ ਕਿਉਂ ਇੰਨਾ ਤੰਗ ਕਰ ਰਹੀ ਆ, ਕਿਉਂ ਇੰਨਾ ਪਰੇਸ਼ਾਨ ਕਰ ਰਹੀ ਆ? ਜਿੰਨਾ ਵੀ ਪੈਸਾ ਜਿਹੜੇ ਵੀ ਕੋਈ ਪ੍ਰਾਈਵੇਟ ਕੰਟਰੈਕਟਰ ਨੇ ਜਿਹਨੇ ਇਹ ਬਣਾਈ ਆ, ਉਹਦਾ ਪੈਸਾ ਸੂਬਾ ਸਰਕਾਰ ਦੇ ਕੇ ਲੋਕਾਂ ਨੂੰ ਤਾਂ ਜਿਹੜੀ ਇਹ ਤਕਲੀਫ ਤੋਂ ਦੂਰ ਕਰੇ।
ਹੁਣ ਤਾਂ ਬੁਨਿਆਦ ਵੀ ਪੂਰੀ ਹੋ ਗਈ ਹੈ ਜੀ ਉਹਦੀ।
ਜੇ ਬੁਨਿਆਦ ਪੂਰੀ ਹੋਈ ਤਾਂ ਉਹਨੂੰ ਬੰਦ ਕਰਨਾ ਹੀ ਚਾਹੀਦਾ, ਉਹ ਖੁੱਲ੍ਹਾ ਕਿਵੇਂ ਰਹਿ ਜਾਵੇ ਜੀ?
ਕਿਉਂਕਿ ਸੈਂਟਰ ਦਾ ਟੋਲ ਦੱਸਿਆ ਜਾ ਰਿਹਾ ਜੀ, ਉਹ ਸੈਂਟਰ ਵੱਲੋਂ ਕੋਈ ਐਕਸ਼ਨ ਲਿਆ ਜਾਏਗਾ?
ਨਹੀਂ ਦੇਖੋ, ਸੈਂਟਰ ਦੇ ਵੱਲੋਂ ਕੋਈ ਟੋਲ ਨਹੀਂਗਾ, ਇਹ ਤਾਂ ਠੇਕੇਦਾਰ ਦਾ ਟੋਲ ਆ। ਜਿਹਨੇ ਜਿਹਨੇ ਸੜਕ ਬਣਾਈ ਆ, ਉਹ ਕੰਟਰੈਕਟ ਜਿਹੜਾ ਜਿਹਦੇ ਕੋਲ ਆ, ਉਹਦੇ ਕੋਲੇ ਕੰਮ ਹੁੰਦਾ, ਉਹਨੇ ਆਪਣਾ ਪੈਸਾ ਹੈ ਜਿਹੜਾ। ਪਰ ਮੈਂ ਕਹਿੰਦਾ ਜੇ ਜੇ ਕਿਸੇ ਦਾ ਵੀ ਆ, ਪਰ ਸੂਬਾ ਸਰਕਾਰ ਉਹਦਾ ਉਹਨਾਂ ਪੈਸਾ ਦੇ ਦੇਵੇ। ਜਿਹੜੀ ਸਾਲ ਜਿਹੜੀ ਜ਼ਿੰਮੇਵਾਰੀ ਆ ਸਾਂਭ ਸੰਭਾਲ ਦੀ, ਉਹ ਤਾਂ ਪੰਜਾਬ 'ਚ, ਸੜਕ ਤਾਂ ਪੰਜਾਬ 'ਚ ਆ ਨਾ, ਤੇ ਪੰਜਾਬ ਉਹਦੀ ਜ਼ਿੰਮੇਵਾਰੀ ਲੈ ਲੇ ਵੀ ਇਹ ਸੜਕ ਦੀ ਸੰਭਾਲ ਅਸੀਂ ਕਰਾਂਗੇ, ਇਹਦੇ ਉੱਤੇ ਜੇ ਐਂਬੂਲੈਂਸ ਦੀ ਲੋੜ ਪੈਂਦੀ ਆ ਅਸੀਂ ਦੇਵਾਂਗੇ, ਫਾਇਰ ਬ੍ਰਿਗੇਡ ਦੀ ਲੋੜ ਪੈਂਦੀ ਆ ਅਸੀਂ, ਕ੍ਰੇਨ ਦੀ ਲੋੜ ਪੈਂਦੀ ਆ ਜੇ ਐਕਸੀਡੈਂਟ ਹੁੰਦਾ ਅਸੀਂ ਦੇਵਾਂਗੇ।
ਬਿਲਕੁਲ।
ਤਾਂ ਫੇਰ ਕੋਈ ਰੋਕ ਕਿਵੇਂ ਸਕਦਾ ਏ? ਜਿੰਨਾ ਪੈਸਾ ਉਹਨਾਂ ਦਾ ਰਹਿੰਦਾ ਏ ਜਿਹੜੀ ਸੜਕ ਬਣੀ ਦਾ, ਉਹਨਾਂ ਦਾ ਪੈਸਾ ਉਹਨਾਂ ਨੂੰ ਦੇ ਕੇ ਪਰੇ ਤੋਰਨ, ਲੋਕਾਂ ਦੀ ਪ੍ਰੋਬਲਮ ਹੱਲ ਕਰਨ। ਪਰ ਉਹਨਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ।
ਲਗਾਤਾਰ ਦੇਖ ਰਹੇ ਕਿ ਜਿਮਨੀ ਚੋਣ ਨੂੰ ਲੈ ਕੇ ਸਿਆਸਤ ਭਖਦੀ ਜਾ ਰਹੀ ਹੈ ਤੇ ਹੁਣ ਜਿਮਨੀ ਚੋਣ ਦੇ ਵਿੱਚ ਕਿਉਂਕਿ ਲਗਾਤਾਰ ਬਿਜਲੀ ਦਾ ਮੁੱਦਾ ਵੀ ਗਰਮਾਇਆ ਹੋਇਆ, ਉਹਨੂੰ ਲੈ ਕੇ ਕਿਉਂਕਿ ਬਿਜਲੀ ਦੇ ਰੇਟ ਵੀ ਵਧਾ ਦਿੱਤੇ।
ਨਹੀਂ ਨਹੀਂ, ਸਭ ਤੋਂ ਵੱਡਾ ਮੁੱਦਾ ਤਾਂ ਜਿਹੜਾ ਪੰਜਾਬ ਦੇ ਵਿੱਚ ਇਸ ਵੇਲੇ ਭਾਈ ਨਸ਼ੇ ਦਾ ਏ। ਇੱਕ ਲੜਾਈ ਚੱਲ ਰਹੀ ਆ, ਇੱਕ ਯੁੱਧ ਚੱਲ ਰਿਹਾ, ਜਿਹੜੇ ਕਿ ਦਸ ਹਜ਼ਾਰ ਕਾਂਸਟੇਬਲ ਪੁਲਿਸ ਦੇ ਹੌਲਦਾਰ ਸਾਹਿਬਾਨ, ਏਐਸਆਈ ਦਸ ਹਜ਼ਾਰ ਬਦਲਤੇ। ਤੇ ਤੁਸੀਂ ਅੰਦਾਜ਼ਾ ਲਾਓ ਉਹ ਕੀ ਕਹਿ ਕੇ ਬਦਲਿਆ ਮੁੱਖ ਮੰਤਰੀ ਨੇ ਬਈ ਜਿਹੜਾ ਨਸ਼ੇ ਦਾ ਲੈਣ ਦੇਣਾ ਨੈਕਸਸ ਆ, ਉਹ ਇਹਨਾਂ ਦੇ ਨਾਲ ਆ। ਤੇ ਤੁਸੀਂ ਅੰਦਾਜ਼ਾ ਲਾਓ ਕਿੱਡੀ ਵੱਡੀ ਇੱਕ ਤੁਹਮਤ ਆ ਇੱਕ ਪੁਲਿਸ ਤੇ ਲਾਤੀ। ਤੇ ਅੱਜ ਪੁਲਿਸ ਕਿਹੜੇ ਮੂੰਹ ਨਾਲ ਲੋਕਾਂ ਦੇ ਮੂਹਰੇ ਕੋਲ ਜਾਊਗੀ? ਜਿਸ ਪੁਲਿਸ ਨੂੰ, ਜਿਸ ਵਰਦੀ ਨੂੰ ਉਸ ਮੁੱਖ ਮੰਤਰੀ, ਉਸ ਹੋਮ ਮਿਨਿਸਟਰ ਨੇ, ਉਸ ਸਰਕਾਰ ਨੇ ਕਹਿਤਾ ਵੀ ਇਹ ਨਸ਼ੇ ਦੇ ਵਪਾਰੀਆਂ ਰਲੇ ਹੋਏ ਨੇ। ਤੁਸੀਂ ਦੇਖੋ ਤਾਂ ਸਹੀ ਨਾ, ਇਹ ਪੁਲਿਸ ਜਿਹੜੀ ਆ ਹਮੇਸ਼ਾ ਅੱਤਵਾਦ ਨਾਲ ਲੜਦੀ ਰਹੀ ਆ, ਬਾਰਡਰ ਤੇ ਇਹ ਸਾਡੀ ਸਟੇਟ ਆ, ਪੁਲਿਸ ਨੇ ਕਦੇ ਸਿਰ ਨਹੀਂ ਮਾਨੀ ਕੀਤਾ। ਅੱਜ ਯਾਰ ਤੁਸੀਂ ਉਸ ਪੁਲਿਸ ਨੂੰ ਇਹ ਕਹਿਤਾ ਵੀ ਇਹ ਇਹ ਰਲੇ ਹੋਏ ਨੇ, ਤੇ ਡੀਜੀਪੀ ਨੂੰ ਆਪਣੀ ਪੁਲਿਸ ਦਾ ਮੋਰਾਲ ਬਚਾਉਣ ਲਈ, ਪੁਲਿਸ ਨੂੰ ਉਹਦਾ ਸਿਰ ਉੱਚਾ ਰੱਖਣ ਲਈ ਡੀਜੀਪੀ ਨੂੰ ਲੜਨਾ ਪੈ ਰਿਹਾ, ਮੀਡੀਆ ਦੇ ਨਾਲ ਥਾਂ ਥਾਂ ਗੱਲ ਕਰਨੀ ਪੈ ਰਹੀ ਆ ਵੀ ਨਹੀਂ, ਇਹ ਬਦਲੀਆਂ ਇਸ ਕਰਕੇ ਨਹੀਂ ਹੋਈਆਂ, ਇਹ ਬਦਲੀਆਂ ਜਿਹੜੀਆਂ ਏ ਉਹ ਇੱਕ ਇੰਟਰਨਲ ਕੰਮ ਆ। ਪਰ ਆਮ ਆਦਮੀ ਪਾਰਟੀ ਦੋ ਸਾਲ ਦੇ ਉੱਤੇ ਸਮਾਂ ਹੋ ਗਿਆ, ਅੱਜ ਉਹ ਨਸ਼ੇ ਦੇ ਉੱਤੇ ਇਹ ਕਹਿ ਕੇ ਆ ਵੀ ਸਾਨੂੰ ਸੁਝਾਅ ਦਿਓ, ਤੇ ਦੋ ਸਾਲ ਢਾਈ ਸਾਲ ਉਹਨਾਂ ਨੂੰ ਸੁਝਾਅ ਲੈਣ ਲਈ ਲੱਗੇ, ਤੇ ਫਿਰ ਕੰਮ ਕਦ ਕਰਨਗੇ? ਇਸ ਕਰਕੇ ਬਿਲਕੁਲ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ, ਨਵੀਆਂ ਉਰੇ ਇਲੈਕਸ਼ਨਾਂ ਹੋਣੀਆਂ ਚਾਹੀਦੀਆਂ, ਉਹ ਬਿਲਕੁਲ ਆਪਣੇ ਘਰੇ ਬਹਿਣ।
ਜੀ ਲਾਸਟ ਕੁਐਸਚਨ ਹੈ ਜੀ, ਜਿਹਦਾ ਕਿ ਬਿੱਟੂ ਬ- ਬੁੱਢੇ ਨਾਲੇ ਦਾ ਜਿਹੜਾ ਇਸ ਸਮੇਂ ਚੱਲ ਰਿਹਾ ਮੁੱਦਾ, ਉਹਨੂੰ ਲੈ ਕੇ ਲੱਖਾ ਸਿਧਾਣਾ ਔਰ ਉੱਥੇ ਪਹੁੰਚੇ ਨੇ ਤੇ ਡਬਲ ਪਾਣੀ ਜਿਹੜਾ ਹੈਗਾ ਮਿਲਦਾ ਜਾ ਰਿਹਾ, ਸਾਫ਼ ਪਾਣੀ ਗੰਦਾ ਗੰਦਲਾ ਹੁੰਦਾ ਜਾ ਰਿਹਾ।
ਬਿੱਟੂ ਜੀ, ਰੇਲਵੇ ਦੀ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ।
ਨਹੀਂ, ਮੈਂ ਦੇਖੋ ਮੈਂ ਉਹਨਾਂ ਬਾਰੇ ਕੀ ਕਹਿ ਸਕਦਾ ਜੀ, ਉਹਨਾਂ ਦੀ ਗੱਲ।
ਬਿੱਟੂ ਜੀ, ਰੇਲਵੇ ਦੀ ਵੱਡੀ
Bharatiya Janata party, Bharatiya Janata party, Bharatiya Janata
ਜਿੰਦਾਬਾਦ।
ਦੇਖੋ, ਜਿਹੜਾ ਪੇਪਰ ਲੀਕ ਜਿਹੜਾ ਮਾਮਲਾ, ਉਹਦੇ ਉੱਤੇ ਬੜੀ ਗੰਭੀਰਤਾ ਨਾਲ ਸੋਚਿਆ ਜਾ ਰਿਹਾ, ਕਿਉਂਕਿ ਜਿਹੜੀ ਕਾਂਗਰਸ ਪਾਰਟੀ ਆ, ਇਹਨਾਂ ਦੇ ਅਲਾਈਅੰਸ ਪਾਰਟਨਰ ਨੇ ਜਿਹੜੇ ਤੇਜਸਵੀ, ਜਿਹੜੇ ਲਾਲੂ ਜੀ ਦੇ ਬੇਟੇ ਨੇ, ਉਹਨਾਂ ਦੇ ਪੀਏ, ਉਹਨਾਂ ਦਾ ਸਟਾਫ, ਉਹਨਾਂ ਦਾ ਰੋਲ ਹੈ ਇਹਦੇ ਵਿੱਚ ਸਾਰਾ, ਜਿਹੜਾ ਅੱਗੇ ਉੱਥੇ ਦੇ ਮੁੱਖ ਮੰਤਰੀ, ਡਿਪਟੀ ਮੁੱਖ ਮੰਤਰੀ ਨੇ ਸਾਰਿਆਂ ਨੇ ਮੀਡੀਆ ਦੇ ਮੂਹਰੇ ਰੱਖਿਆ।
party.
ਇਹ ਸਾਰੇ ਕਰਪਟ ਪਾਰਟੀਆਂ ਏ, ਇਹਨਾਂ ਨੇ ਇਹੀ ਕੁਝ ਕਰਨਾ ਹੈ। ਜਿੱਥੇ ਇਹਨਾਂ ਨੇ ਇਹੀ ਕੁਝ ਕੀਤਾ, ਹੁਣ ਜਿੱਥੇ ਜਿੱਥੇ ਵੀ ਇਹ ਆਪੋਜੀਸ਼ਨ 'ਚ ਨੇ ਚਾਹੇ ਸਰਕਾਰ 'ਚ ਨੇ, ਇਹ ਕੁਝ ਦਿਨਾਂ ਵਿੱਚ ਹੀ।
देश दुनिया की हर खबर सबसे पहले देखने के लिए फॉलो करें Sarvjan news YouTube, Facebook, Instagram और व्हाट्सएप चैनल पर।